ਆਹ ਵੀਡੀਓ ਨਾ ਕਿਸੇ ਬਾਹਰਲੀ ਸਟੇਟ ਦੀ ਆ। ਦੇਖੋ, ਜਦੋਂ ਬੱਚੇ ਨੇ ਸਿਰ ਨੂੰ ਪਤੀਲੇ ਦੇ ਵਿੱਚ ਫਸਾ ਲਿਆ ਤੇ ਵੇਖੋ, ਪਤੀਲੇ ਦੇ ਵਿੱਚੋਂ ਹੁਣ ਸਿਰ ਨਹੀਂ ਨਿਕਲ ਰਿਹਾ ਹੈਗਾ ਤੇ ਪਤੀਲਾ ਦਾ ਮੂੰਹ ਜਿਹੜਾ ਟਾਈਟ ਸੀ ਤੇ ਹੁਣ ਪਤੀਲੇ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੱਡੀ ਕੈਂਚੀ ਦੇ ਨਾਲ। ਦੇਖੋ, ਬੜਾ ਰਿਸਕੀ ਹੋ ਜਾਂਦਾ ਕੰਮ, ਇਸ ਕਰਕੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਬੱਚਿਆਂ ਤੋਂ ਕੀਮਤੀ ਕੁਛ ਨਹੀਂ ਹੁੰਦਾ ਗਾ, ਹੈ ਨਾ। ਇਸ ਕਰਕੇ ਆ ਦੇਖੋ, ਹੁਣ ਜੇਕਰ ਪਤੀਲੇ ਨੂੰ ਕੱਟਦੇ ਆ ਤਾਂ ਬੱਚੇ ਦੇ ਵੀ ਇਹ ਸੀਜ਼ਰ ਲੱਗ ਸਕਦੀ ਹੈ, ਹੈ ਨਾ, ਅਤੇ ਬਹੁਤ ਮੁਸ਼ਕਲ ਹੋ ਜਾਂਦਾ ਇਹ। ਇੱਕ ਵਾਰ ਦੀ ਗੱਲ ਆ ਕਿ ਇੱਕ ਵੱਡੀ ਜਿਹੜੀ ਗੜਵੀ ਹੁੰਦੀ ਨਾ ਗੜਵੀ, ਗੜਵੀ ਦੇ ਵਿੱਚ ਬਿੱਲੇ ਨੇ ਸਿਰ ਫਸਾ ਲਿਆ ਸੀਗਾ। ਅੱਖੀਂ ਦੇਖੀ ਘਟਨਾ, ਸਾਡੇ ਘਰ ਦੀ ਘਟਨਾ ਹੀ ਆ ਅਤੇ ਅਸੀਂ ਬਹੁਤ ਮੁਸ਼ਕਲ ਦੇ ਨਾਲ ਕੱਢਿਆ ਸੀਗਾ। ਅਤੇ ਆਹ ਦੇਖੋ, ਇਹਦੇ ਵਿੱਚ ਪਤੀਲੇ ਨੂੰ ਕੱਟਿਆ ਜਾ ਰਿਹਾ ਹੁਣ। ਅਤੇ ਇੱਕ ਵਾਰ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਜਦੋਂ ਇੱਦਾਂ ਦੀ ਘਟਨਾ ਹੁੰਦੀ ਆ। ਦੇਖੋ, ਕਿਉਂਕਿ ਜਿਹੜੇ ਪੱਤਰੇ ਆ ਇਹਦੇ ਪਤੀਲੇ ਦੇ, ਉਹ ਵੀ ਇੱਕ ਤਰ੍ਹਾਂ ਦੇ ਬਲੇਡ ਵਾਂਗੂ ਹੁੰਦੇ ਆ, ਬਲੇਡ ਬਣ ਜਾਂਦੇ ਆ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹਦੇ ਨਾਲ ਲੋਕਾਂ 'ਚ ਅਵੇਅਰਨੈਸ ਆਵੇ, ਹੈ ਨਾ, ਵੀ ਇੱਦਾਂ ਇਸ ਤਰ੍ਹਾਂ ਦੇ ਜਿਹੜੇ ਭਾਂਡੇ ਆ, ਬਰਤਨ ਆ, ਆਪਾਂ ਉੱਚੇ ਰੱਖੀਏ, ਬੱਚਿਆਂ ਦੀ ਪਹੁੰਚ ਤੋਂ ਨਾ ਹੋਣ, ਪਹੁੰਚ ਤੋਂ ਬਾਹਰ ਹੋਣ ਬੱਚਿਆਂ ਦੀ ਤੋਂ। ਹੋ ਸਕਦਾ ਬੱਚਾ ਖੇਡਦਾ ਖੇਡਦਾ ਡਿੱਗ ਪਿਆ ਹੋਵੇ ਮੂਧੇ ਮੂੰਹ ਅਤੇ ਜਾਂ ਕਈ ਵਾਰ ਬੱਚੇ ਸ਼ਰਾਰਤਾਂ ਕਰਨ ਲੱਗ ਜਾਂਦੇ ਆ ਵੀ ਉੱਦਾਂ ਹੀ ਚੱਕ ਕੇ ਪਤੀਲਾ ਸਿਰ 'ਤੇ ਨਾ ਰੱਖ ਲਿਆ ਹੋਵੇ, ਕੁਛ ਵੀ ਹੋ ਸਕਦਾ ਗਾ। ਆਹ ਦੇਖੋ ਕਿਵੇਂ ਸਾਰਾ ਟੱਬਰ, ਆਹ ਦੇਖੋ ਨਿੱਕੇ ਨਿੱਕੇ ਬੱਚੇ ਵੀ ਖੜ੍ਹੇ ਆ ਕੋਲੇ ਅਤੇ ਸਾਰਾ ਪਰਿਵਾਰ ਹੀ ਖੜ੍ਹਾ ਅਤੇ ਬਹੁਤ ਬੱਚਾ ਵੀ ਰੋ ਰਿਹਾ ਅਤੇ ਪਤਾ ਨਹੀਂ ਹੁਣ ਕਿਸ ਤਰ੍ਹਾਂ ਨਿਕਲੇਗਾ। ਕੱਟ ਲਿਆ ਥੋੜ੍ਹਾ ਜਿਹਾ, ਪਰੰਤੂ ਹਜੇ ਵੀ ਪੂਰਨ ਤੌਰ 'ਤੇ ਫਸਿਆ ਹੋਇਆ, ਨਿਕਲ ਨਹੀਂ ਰਿਹਾ ਹੈਗਾ। ਆਹ ਦੇਖੋ, ਇਹ ਹੁੰਦਾ ਤਾਂ ਪੱਤਰਾ ਜਿਹਾ ਬਲੇਡ ਹੀ ਹੈ ਨਿਰਾ, ਸੀਜ਼ਰ ਵੀ ਲੱਗ ਸਕਦੀ ਹੈ। ਆਹ ਦੇਖੋ, ਇਸ ਤਰ੍ਹਾਂ ਕਰਕੇ ਸਾਨੂੰ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ। ਇਹ ਆਹ ਦੇਖਿਓ ਜੀ, ਆਹ ਦੇਖੋ, ਪੂਰਾ ਰੋਈ ਜਾਂਦਾ ਜਵਾਕ ਵੀ ਮੈਂ ਕਿੱਥੇ ਆ ਸਮੱਸਿਆ 'ਚ ਆ ਗਿਆ, ਪਤੀਲਾ ਕਿੱਧਰ ਆ ਗਿਆ ਮੇਰੇ ਸਿਰ 'ਤੇ। ਆਹ ਦੇਖੋ, ਘੁੱਕ ਘੁੱਕ ਰਿਹਾ, ਹਜੇ ਵੀ ਨਹੀਂ ਨਿਕਲ ਰਿਹਾ। ਕਿੰਨਾ ਕੱਟਤਾ ਇਹਨਾਂ ਨੇ, ਹਜੇ ਵੀ ਨਹੀਂ ਨਿਕਲ ਰਿਹਾ ਗਾ।
ਆਹ ਦੇਖੋ, ਡਰ ਵੀ ਆ ਕਿਤੇ ਬੱਚੇ ਦੇ ਲੱਗ ਵੀ ਨਾ ਜਾਵੇ, ਹਨਾ। ਇਸ ਤਰ੍ਹਾਂ ਕਰਕੇ ਸਾਨੂੰ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ। ਆਹ ਦੇਖੋ, ਹੁਣ ਬੱਚੇ ਦੇ ਸਾਹ 'ਚ ਸਾਹ ਆਇਆ। ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਕਰ ਦਿਓ।